ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੰਭੂ ਮੋਰਚੇ 'ਚ ਆਏ ਆ ਤੇ ਖੜੇ ਜਿੱਥੇ ਖੜੇ ਆ, ਇੱਥੇ ਦੀਪ ਨੇ ਮੋਰਚਾ ਲਾਇਆ ਸੀਗਾ। ਉਹ ਗੱਲ ਕਰਦੇ ਸੀ ਵੀ ਅੱਜ ਮੋਰਚਾ ਵੀ ਲੱਗਾ ਹੋਇਆ ਵਾ, ਮਸਲੇ ਵੀ ਕਿਸਾਨੀ ਦੇ ਚੱਕੇ ਜਾ ਰਹੇ ਨੇ, ਪਰ ਦੀਪ ਹੈ ਨਹੀਂ ਅੱਜ। ਉਹ ਉਹ ਰੂਹ ਹੈ ਨਹੀਂ ਵਿੱਚ ਜਿਹੜੀ ਰੂਹ ਨੇ ਇੱਕ ਨੌਜਵਾਨੀ ਦੇ ਵਿੱਚ ਜਿਹੜੀ ਚਿਣਗ ਜਿਹੜੀ ਸੀ ਬਾਲੀ ਸੀਗੀ। ਤੇ ਅੱਜ ਮੈਂ ਇੱਥੇ ਜਦੋਂ ਆਇਆ ਹੁਣ, ਅਸੀਂ ਨੌਜਵਾਨੀ ਨਾਲ ਗੱਲਾਂ ਕਰ ਰਹੇ ਸੀ ਤੇ ਜਦੋਂ ਜੈਕਾਰੇ ਛੱਡਦੇ ਨੇ ਤਾਂ ਨਾਲ ਜੈਕਾਰੇ ਨਾਲ ਦੀਪ ਸਿੱਧੂ ਨੂੰ ਜ਼ਰੂਰ ਯਾਦ ਕਰਦੇ ਆ। ਜਦੋਂ ਵੀ ਜੈਕਾਰਾ ਛੱਡਦੇ ਆ, ਨਾਲ ਦੀਪ ਸਿੱਧੂ ਜਿੰਦਾਬਾਦ, ਦੀਪ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਇਹ ਅਲਫਾਜ਼ ਸੁਣਨ ਨੂੰ ਮਿਲ ਰਹੇ ਨੇ। ਇਹ ਕਿਉਂ ਨੇ? ਇਹ ਸਾਡੇ ਸੋਚਣ ਦੀ, ਸਮਝਣ ਦੀ ਗੱਲ ਹੈ। ਪਰ ਗੱਲ ਇਹ ਵੀ ਹੈ ਵੀ ਜੇ ਅੱਜ ਉਹ ਦੀਪ ਹੈ ਨਹੀਂ, ਉਹਦੀ ਸੋਚ ਹੈਗੀ ਆ, ਤੇ ਸਾਡਾ ਫਰਜ਼ ਬਣਦਾ ਵੀ ਆਪਾਂ ਉਹਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ। ਉਹਦੇ ਨਾਂ ਤੇ ਰੋਟੀਆਂ ਨਾ ਸੇਕੀਏ, ਉਹਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ। ਜੋ ਉਹ ਚਾਹੁੰਦਾ ਸੀ, ਜੋ ਉਹਦੀ ਸੋਚ ਸੀ, ਪ੍ਰੈਸ਼ਰ ਗਰੁੱਪ ਬਣਾਇਆ ਜਾਵੇ ਇੱਕ ਐਡਾ ਵੱਡਾ ਵੀ ਜਿਹੜਾ ਤੁਹਾਡੀ ਗੱਲ ਕਰੇ, ਤੁਹਾਡੀ ਗੱਲ ਸੁਣਨ ਅਗਲੇ ਬੰਨਿਓ, ਤੁਹਾਡੀ ਤਾਕਤ ਏਡੀ ਵੱਡੀ ਹੋਵੇ। ਸੋ ਲੋੜ ਹੈ ਸਾਨੂੰ ਅੱਜ ਨੌਜਵਾਨੀ ਨੂੰ ਇਕਮੁੱਠ ਹੋ ਕਰਕੇ, ਜਿੱਥੇ ਅਸੀਂ ਆਪਣੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਆ, ਕਿਸਾਨੀ ਦੀ ਗੱਲ ਕਰਨੀ, ਉੱਥੇ ਪੰਥ ਦੀ ਵੀ ਗੱਲ ਕਰਨੀ ਹੈ, ਉੱਥੇ ਖਾਲਸਾ ਰਾਜ ਦੀ ਵੀ ਗੱਲ ਕਰਨੀ ਹੈ। ਕਿਉਂਕਿ ਜਿੰਨ ਚਿਰ ਘਰ ਨਹੀਂ ਬਣਦਾ, ਓਨਾ ਚਿਰ ਕੋਟੀ ਆ ਜਿਹੜੀ ਪੈ ਰਹੀ ਆ। ਜੇ ਆਪਣਾ ਘਰ ਹੋਵੇ, ਨਾ ਐਮ ਐਸ ਪੀਆਂ ਹੋਣ, ਨਾ ਕਾਨੂੰਨ ਲਾਗੂ ਹੋਣ ਤੁਹਾਡੇ ਤੇ, ਜੇ ਘਰ ਆਪਣਾ ਹੋਵੇ। ਸੋ ਘਰ ਹੈ ਨਹੀਂ ਤਾਂ ਕੁੱਟ ਪੈ ਰਹੀ ਹੈ ਨਾ, ਤਾਂ ਕਾਨੂੰਨ ਜਿਹੜੇ ਨੇ ਤੁਹਾਡੇ ਥੋਪੇ ਜਾਂਦੇ ਨੇ। ਠੀਕ ਆ, ਬਾਕੀ ਕਿਸਾਨੀ ਲੜ ਰਹੀ ਆ, ਜਜ਼ਬਾ ਹੈ ਅੰਦਰ ਬਹੁਤ, ਕੋਈ ਸ਼ੱਕ ਨਹੀਂ ਆ। ਮੈਂ ਦੇਖਿਆ, ਦਿਖਾਇਆ ਇਹਨਾਂ ਨੇ ਸਿੰਘਾਂ ਨੇ ਘੱਟੋ ਘੱਟ ਪੰਜ ਸੌ ਮੀਟਰ ਤੋਂ ਵੱਧ ਏਰੀਆ ਜਿਹੜਾ ਇਹਨਾਂ ਨੇ ਖੋਲ੍ਹਤਾ। ਹਜੇ ਗੱਲਬਾਤ ਚੱਲ ਰਹੀ ਹੈ, ਗੱਲਬਾਤ ਚੱਲਣ ਤੋਂ ਬਾਅਦ ਸੋਮਵਾਰ ਦਾ ਰਿਜ਼ਲਟ ਆਉਣਾ ਗੱਲਬਾਤ ਦਾ, ਉਸ ਤੋਂ ਬਾਅਦ ਜਿਹੜਾ ਕੋਈ ਫੈਸਲਾ ਕਹਿੰਦੇ ਲਿਆ ਜਾਣਾ। ਸੋ ਦੀਪ ਵਰਗੇ ਨੌਜਵਾਨ ਹੋਣੇ ਬਹੁਤ ਜ਼ਰੂਰੀ ਨੇ। ਇਹ ਗੱਲ ਬੜੀ ਵਧੀਆ ਲੱਗੀ ਵੀ ਅੱਜ ਦੀਪ ਹੈ ਨਹੀਂ, ਪਰ ਦੀਪ ਦੀ ਸੋਚ ਹੈਗੀ ਆ। ਸਾਰੇ ਦੀਪ ਹੀ ਨੇ ਇੱਥੇ ਅੱਜ। ਸੋ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਦੇ ਨਾਲ ਇਹ ਮੋਰਚਾ ਵੀ ਫਤਿਹ ਹੋਵੇ। ਕੋਈ ਕੁਰਬਾਨੀਆਂ ਜਿਹੜੀਆਂ ਇੱਥੇ ਹੋ ਰਹੀਆਂ ਨੇ, ਜਿਹੜਾ ਇੱਥੇ ਨੁਕਸਾਨ ਝੱਲਿਆ ਜਾ ਰਿਹਾ, ਉਹਦਾ ਕੋਈ ਨਾ ਕੋਈ ਮੁੱਲ ਜਿਹੜਾ ਜ਼ਰੂਰ ਮੁੜ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।